ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੋ ਪੰਜਾਬੀ ਸਿੰਗਰ ਹੈ ਦਲਜੀਤ ਦੁਸਾਂਝ ਹੈ ਨਾ, ਉਹ ਕੁਝ ਸ਼ਬਦ ਬੋਲਦਾ ਹੈ। ਉਹਨਾਂ ਸ਼ਬਦਾਂ ਦੇ ਨਾਲ ਦੇਖੋ ਉਹਨੇ ਜ਼ਿੰਦਗੀ ਦੇ ਵਿੱਚ ਕਿੰਨੀ ਕਾਮਯਾਬੀ ਹਾਸਲ ਕੀਤੀ ਹੈ, ਕਿੰਨੀ ਜ਼ਿਆਦਾ ਬਰਕਤ ਹੋਈ ਹੈ ਉਸਦੀ ਜ਼ਿੰਦਗੀ ਦੇ ਵਿੱਚ। ਸੋ ਕਿਹੜੀ ਟੈਕਨੀਕ ਦਾ ਇਸਤੇਮਾਲ ਕਰਦਾ ਹੈ, ਉਸ ਟੈਕਨੀਕ ਨੂੰ ਕਿਵੇਂ ਕਰਨਾ, ਉਹ ਸਾਰੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਔਰ ਉਹ ਆਪਣੇ ਕਨਸਰਟ ਦੇ ਵਿੱਚ ਵੀ ਇਹ ਚੀਜ਼ ਬੋਲਦਾ ਹੈ ਕਿ ਮੈਂ ਇਹ ਚੀਜ਼ ਕੀਤੀ ਹੈ ਤਾਂ ਮੈਨੂੰ ਆਹ ਫਲ ਮਿਲਿਆ। ਸੋ ਉਹ ਚੀਜ਼ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੈਸੇ ਤਾਂ ਜੀ ਮੈਂ Law of attraction ਦੇ ਬਾਰੇ ਤੁਹਾਡੇ ਨਾਲ ਕਾਫੀ ਵਾਰ ਵੀਡੀਓ ਸ਼ੇਅਰ ਕੀਤੀਆਂ ਨੇ, ਪਰ ਕਈ ਵਾਰੀ ਨਾ ਕੁਝ ਵਿਊਅਰਸ ਦੇ ਕਮੈਂਟ ਆਉਂਦੇ ਆ ਵੀ Law of attraction ਜਿਹੜਾ ਹੈਗਾ, ਦੇਖੋ ਜਿਨ੍ਹਾਂ ਨੂੰ ਐਕਸਪੀਰੀਅੰਸ ਨਹੀਂ ਹੈ ਇਸ ਚੀਜ਼ ਦਾ ਤਾਂ ਉਹਨਾਂ ਦੀ ਸੋਚਣੀ ਇਹ ਹੈ ਵੀ Law of attraction ਜਿਹੜਾ ਜਾਂ ਤਾਂ ਕੰਮ ਨਹੀਂ ਕਰਦਾ ਜਾਂ ਫਿਰ ਉਹਨਾਂ ਨੂੰ ਲੱਗਦਾ ਕਿ ਇੱਕ ਤਰ੍ਹਾਂ ਦਾ ਵਹਿਮ ਹੈ। ਵਹਿਮ ਲਈ ਇਹਦੇ ਵਿੱਚ ਕੋਈ ਟੂਣਾ ਜਾਂ ਟੋਟਕਾ ਨਹੀਂ ਹੈਗਾ, ਕੋਈ ਆਪਾਂ ਹੋਰ ਕਿਸੇ ਦਾ ਮਾੜਾ ਨਹੀਂ ਕਰਨਾ, ਆਪਾਂ ਤਾਂ ਆਪਣੇ ਬ੍ਰੇਨ ਨੂੰ, ਆਪਣੇ ਦਿਮਾਗ ਨੂੰ ਗਾਈਡ ਕਰਨਾ ਇੱਕ ਚੰਗੀ ਸੋਚਣੀ ਸੋਚਣ ਵਾਸਤੇ, ਮੋਟੀਵੇਟ ਕਰਨ ਵਾਸਤੇ, ਇੱਕ ਕਿਸੇ ਕੰਮ ਨੂੰ ਕਰਨ ਵਾਸਤੇ ਆਪਣੇ ਆਪ ਨੂੰ ਉਸ ਕੰਮ ਦੇ ਪ੍ਰਤੀ ਮਤਲਬ ਕਿ ਬਹੁਤ ਹੀ ਚੰਗੀ ਸੋਚ ਧਾਰਨ ਕਰਨ ਲਈ ਕਹਿਣਾ ਗਾ, ਤਾਂ ਕਿ ਅਸੀਂ ਉਸ ਕੰਮ ਦੇ ਵਿੱਚ ਕਾਮਯਾਬ ਹੋ ਸਕੀਏ। ਠੀਕ ਹੈ ਜੀ। ਸੋ ਇਹ ਕਿਸੇ ਤਰ੍ਹਾਂ ਦਾ ਕੋਈ ਵਹਿਮ ਨਹੀਂ ਹੈ। Law of attraction ਜਿਹੜਾ ਹੈਗਾ ਗਾ ਉਹਦੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਲੋਕ ਉਹਦਾ ਇਸਤੇਮਾਲ ਕਰ ਰਹੇ ਨੇ, ਬਹੁਤ ਲੋਕ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੋਏ ਨੇ ਇਸ ਇਹਨਾਂ ਟੈਕਨੀਕਾਂ ਦੇ ਥਰੂ। ਸੋ ਇਸੇ ਤਰੀਕੇ ਨਾਲ ਜਿਹੜਾ ਦਲਜੀਤ ਦੁਸਾਂਝ ਹੈ ਨਾ, ਉਹਨੇ ਆਪਣੇ ਕਨਸਰਟ ਦੇ ਵਿੱਚ ਕਈ ਵਾਰ ਇਹ ਚੀਜ਼ ਬੋਲੀ ਹੈ, ਜਿਹੜੇ ਲੋਕ ਮੂਹਰੇ ਬੈਠੇ ਹੁੰਦੇ ਨਾ ਉਹਦਾ ਸ਼ੋਅ ਦੇਖਣ ਲਈ, ਕਹਿੰਦਾ ਵੀ ਤੁਸੀਂ ਬੈਠੇ ਨਹੀਂ ਹੋ ਇੱਥੇ, ਮੈਂ ਸੋਚਿਆ ਤਾਂ ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਮੈਂ ਇੱਥੇ ਬਿਠਾਇਆ, ਤੁਸੀਂ ਬੈਠੇ ਨਹੀਂ ਹੋ। ਹੁਣ ਤੁਸੀਂ ਸੋਚੋਗੇ ਵੀ ਇਹ ਕਿਵੇਂ ਹੁੰਦਾ, ਮਤਲਬ ਉਹਦਾ ਕਹਿਣ ਦਾ ਭਾਵ ਇਹ ਆ ਵੀ ਜਦੋਂ ਵੀ ਉਹਦਾ ਸ਼ੋਅ ਹੋਣਾ ਹੁੰਦਾ, ਉਹ ਸ਼ੋਅ ਹੋਣ ਤੋਂ ਪਹਿਲਾਂ ਉਸ ਚੀਜ਼ ਬਾਰੇ visualization ਕਰਦਾ ਵੀ ਬੈਠ ਕੇ ਉਹ ਉਸ ਚੀਜ਼ ਅੱਖਾਂ ਬੰਦ ਕਰਕੇ ਉਹ ਧਿਆਨ ਧਰਦਾ ਵੀ ਹਾਂ ਮੇਰਾ ਕਨਸਰਟ ਚੱਲ ਰਿਹਾ ਤੇ ਬਹੁਤ ਸਾਰੇ ਲੋਕਾਂ ਦਾ ਉੱਥੇ ਭੀੜ ਲੱਗੀ ਹੋਈ ਆ, ਲੋਕ ਸ਼ੋਰ ਮਚਾ ਰਹੇ ਨੇ, ਲੋਕ ਨੱਚ ਰਹੇ ਨੇ, ਗਾ ਰਹੇ ਨੇ, ਹੱਸ ਰਹੇ ਨੇ।
ਵੀ ਜਿਹੜਾ ਹਾਲ ਹੈ ਉਹ ਫੁੱਲ ਭਰਿਆ ਹੋਇਆ ਹੈ, ਉਹਦੇ ਵਿੱਚ ਕਿਤੇ ਵੀ ਕੋਈ ਵੀ ਕੁਰਸੀ ਖਾਲੀ ਨਹੀਂ, ਸਭ ਕੁਰਸੀਆਂ ਫੁੱਲ ਨੇ, ਪੂਰਾ ਦਾ ਪੂਰਾ ਹਾਲ, ਪੈਰ ਧਰਨ ਵਾਸਤੇ ਜਗ੍ਹਾ ਨਹੀਂ, ਪੂਰਾ ਦਾ ਪੂਰਾ ਹਾਲ ਫੁੱਲ ਹੈ। ਉਹ ਹਰ ਕਨਸਰਟ ਤੋਂ ਪਹਿਲਾਂ visualization ਕਰਦਾ ਹੈ ਤੇ ਜਿਹਦਾ ਉਹਨੂੰ ਰਿਜ਼ਲਟ ਇਹੀ ਮਿਲਦਾ। ਆਪਾਂ ਵੀ ਕਈ ਵਾਰੀ ਦੇਖਿਆ ਕਿ ਉਹਦੇ ਕਨਸਰਟ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬਹੁਤ ਲੋਕ, ਆਪਾਂ ਇੱਕ ਤਰ੍ਹਾਂ ਇਹ ਕਹਿ ਸਕਦੇ ਹਾਂ ਵੀ ਉਹਦੇ ਪਿੱਛੇ ਇੱਕ ਤਰ੍ਹਾਂ ਨਾਲ ਦੀਵਾਨੇ, ਆਪਾਂ ਕਹਿੰਦੇ ਪਾਗਲ ਹੋਏ ਵੇ ਨੇ, ਕਿਉਂਕਿ ਦੇਖੋ ਕਿ ਕੋਈ ਨਾ ਜਦੋਂ ਕਿਸੇ ਨੂੰ ਚਾਹੁੰਦਾ, ਕਿਸੇ ਦਾ ਫੈਨ ਹੁੰਦਾ, ਤਾਂ ਉਹ ਇੱਕ ਜਨੂਨ ਛਾ ਜਾਂਦਾ ਉਹਨਾਂ ਤੇ। ਤਾਂ ਲੋਕਾਂ ਉੱਤੇ ਉਹ ਜਨੂਨ ਛਾਇਆ ਹੋਇਆ ਆਪਾਂ ਦੇਖਦੇ ਹਾਂ ਕਿਵੇਂ ਲੋਕ ਖੁਸ਼ ਹੁੰਦੇ ਨੇ, ਕਿਵੇਂ ਲੋਕ ਉਹਨੂੰ ਪਿਆਰ ਕਰਦੇ ਨੇ। ਸੋ ਇਹ ਚੀਜ਼ਾਂ ਉਹ ਪਹਿਲਾਂ visualization ਕਰਦਾ। ਤਾਂ ਇਹੀ ਟੈਕਨੀਕ ਦਾ ਇਸਤੇਮਾਲ ਨਾ ਸਿਰਫ ਦਲਜੀਤ ਦੁਸਾਂਝ ਬਲਕਿ ਵਿਰਾਟ ਕੋਹਲੀ ਵੀ ਕਰਦਾ ਹੈ। ਵਿਰਾਟ ਕੋਹਲੀ ਨੇ ਵੀ ਆਪਣੇ ਇੰਟਰਵਿਊ ਦੇ ਵਿੱਚ ਇਹ ਚੀਜ਼ ਕਹੀ ਹੈ, ਕਹਿੰਦਾ ਵੀ ਮੈਂ ਹਰ ਮੈਚ ਹੋਣ ਤੋਂ ਪਹਿਲਾਂ visualization ਕਰਦਾਗਾ। ਤਾਂ ਦੇਖੋ ਉਹ ਵੀ ਇੱਕ ਬਹੁਤ ਵਧੀਆ ਤੇ ਤਕੜਾ ਖਿਡਾਰੀ ਹੈ। ਸੋ ਇਹਦੇ ਪਿੱਛੇ ਦੇਖੋ ਇਹ ਟਰਸਟ ਬਣਾਉਂਦਾ, ਸਾਨੂੰ ਇੱਕ ਹਿੰਮਤ ਦਿੰਦਾ ਹੈ ਸਾਨੂੰ ਵੀ ਹਾਂ ਅਸੀਂ ਇਹ ਚੀਜ਼ ਕਰ ਸਕਦੇ ਹਾਂ। ਕਈ ਵਾਰੀ ਕੀ ਹੁੰਦਾ, ਕੋਈ ਕੰਮ ਆਪਾਂ ਕਰਨ ਜਾਂਦੇ ਹਾਂ ਜਿਵੇਂ ਜਾਂ ਆਪਾਂ ਕੋਈ ਪੇਪਰ ਦੇਣ ਜਾਂਦੇ ਹਾਂ ਹਨਾ, ਤਾਂ ਆਪਾਂ ਨਾ ਮਨ ਅੰਦਰੋਂ ਡੋਲ ਰਿਹਾ ਹੁੰਦਾ ਵੀ ਮੈਂ ਇਹ 'ਚ ਪਾਸ ਹੋਊਂਗਾ ਕਿ ਨਹੀਂ ਹੋਊਂਗਾ, ਮੈਂ ਇਹ ਕੰਮ ਕਰ ਸਕਦਾ ਕਿ ਨਹੀਂ ਕਰ ਸਕਦਾ। ਜਾਂ ਆਪਾਂ ਕਿਸੇ ਜੌਬ ਲਈ ਇੰਟਰਵਿਊ ਦੇਣ ਜਾਂਦੇ ਹਾਂ ਤਾਂ ਆਪਾਂ ਸੋਚਦੇ ਜਾਂਦੇ ਹਾਂ ਰਾਹ 'ਚ ਮੈਂ ਇੰਟਰਵਿਊ ਇੰਟਰਵਿਊ ਪਾਸ ਕਰੂੰਗਾ ਕਿ ਨਹੀਂ ਕਰੂੰਗਾ। ਤਾਂ ਫਰਕ ਸਿਰਫ ਇੰਨਾ ਕੁ ਹੈ ਕਿ ਉਹ ਆਪਣੇ ਆਪ ਨੂੰ ਪਹਿਲਾਂ ਹੀ ਆਪਣੇ ਦਿਮਾਗ ਨੂੰ ਉਸ ਚੀਜ਼ ਦਾ ਆਰਡਰ ਦਿੰਦੇ ਨੇ ਵੀ ਤੂੰ ਇਹ ਕਰ ਸਕਦਾ ਤੇ ਕਰੇਗਾ, ਜ਼ਰੂਰ ਕਰੇਗਾ, ਸਾਨੂੰ ਯਕੀਨ ਹੈ। ਤੇ ਫਿਰ ਉਹਦੇ ਨਾਲ ਕੀ ਆ, ਸਾਡੀ ਮਾਈਂਡ ਦੇ ਵਿੱਚ ਜਿਹੜੇ ਨੈਗੇਟਿਵ ਥਾਟਸ ਆਉਣੇ ਹੁੰਦੇ ਨੇ ਉਹ ਆਉਣੇ ਬੰਦ ਹੋ ਜਾਂਦੇ ਨੇ। ਸਾਡਾ ਮਨ, ਸਾਡਾ ਦਿਮਾਗ ਅੰਦਰੋਂ ਬਹੁਤ ਜ਼ਿਆਦਾ ਮੋਟੀਵੇਟ ਹੋ ਜਾਂਦਾ, ਅਸੀਂ ਬਹੁਤ ਜ਼ਿਆਦਾ ਹੌਸਲੇ ਦੇ ਵਿੱਚ ਆ ਜਾਂਦੇ ਹਾਂ। ਇਹ ਚੀਜ਼ ਆਪਾਂ ਐਕਸਪੀਰੀਅੰਸ ਕੀਤੀ ਹੋ, ਸ਼ਾਇਦ ਤੁਸੀਂ ਵੀ ਕਈ ਵਾਰੀ ਕੀਤੀ ਹੋ, ਜਦੋਂ ਤਾਂ ਆਪਣਾ ਮਨ ਟੈਨਸ਼ਨ 'ਚ ਹੁੰਦਾ, ਡਰਿਆ ਹੁੰਦਾ, ਫਿਰ ਉਦੋਂ ਸਾਡੇ ਦਿਮਾਗ 'ਚ ਨੈਗੇਟਿਵ ਥਾਟ ਆਉਂਦੇ ਆ। ਪਰ ਜਦੋਂ ਆਪਾਂ ਹੌਸਲੇ ਦੇ ਵਿੱਚ ਹੁੰਦੇ ਆ, ਸਾਨੂੰ ਪੱਕਾ ਪਤਾ ਹੁੰਦਾ ਵੀ ਸਾਨੂੰ ਤਾਂ ਆਹ ਚੀਜ਼ ਮਿਲੂਗੀ, ਅਸੀਂ ਆਹ ਕਰ ਲਾਂਗੇ ਪੱਕਾ, ਸਾਨੂੰ ਅੱਜ ਆਹ ਚੀਜ਼ ਮਿਲਣੀ ਹੈ, ਤਾਂ ਫਿਰ ਉਦੋਂ ਅੰਦਰੋਂ ਆਪਾਂ ਬਹੁਤ ਜ਼ਿਆਦਾ ਮੋਟੀਵੇਟ ਹੁੰਦੇ ਆ, ਬਹੁਤ ਹੌਸਲੇ 'ਚ ਹੁੰਦੇ ਆ। ਇਹ ਚੀਜ਼ ਹੁੰਦੀ ਹੈ ਨਾ ਆਪਣੇ ਨਾਲ। ਸੋ ਇਸੇ ਤਰੀਕੇ ਨਾਲ ਕੰਮ ਕਰਦਾ law of attraction. Law of attraction ਆਪਾਂ ਨੂੰ ਮੋਟੀਵੇਟ ਕਰਦਾ, ਆਪਾਂ ਨੂੰ ਹੌਸਲਾ ਦਿੰਦਾ, ਆਪਾਂ ਨੂੰ ਉਸ ਕੰਮ ਦੇ ਪ੍ਰਤੀ ਹੋਰ ਜਨੂਨ ਵਧਾਉਂਦਾ, ਹੋਰ ਲਗਨ ਦੇ ਨਾਲ ਆਪਾਂ ਕੰਮ ਕਰ ਸਕੀਏ। ਸੋ ਇਸੇ ਤਰੀਕੇ ਨਾਲ ਦੇਖੋ ਦਲਜੀਤ ਦੁਸਾਂਝ ਹਰ ਕਨਸਰਟ ਤੋਂ ਪਹਿਲਾਂ ਦੇਖੋ ਚੀਜ਼ ਸੋਚਦਾ ਤਾਂ ਉਹਨੂੰ ਰਿਜ਼ਲਟ ਕਿੰਨਾ ਸੋਹਣਾ ਮਿਲਦਾ। ਉਹ ਬੋਲਦਾ ਆਪਣੇ ਕਨਸਰਟ ਦੇ ਵਿੱਚ, ਤੁਸੀਂ ਚਾਹੋ ਤਾਂ ਵੀਡੀਓ ਸਰਚ ਕਰਕੇ ਵੀ ਦੇਖ ਸਕਦੇ ਹੋ ਉਹਦੇ ਕਨਸਰਟ ਦੇ ਬਾਰੇ ਜਿੱਥੇ ਉਹ ਬੋਲ ਰਿਹਾ, visualization ਨਾਲ ਭਰ ਕੇ ਦੇਖ ਲਿਓ ਤੁਸੀਂ ਦਲਜੀਤ ਦੁਸਾਂਝ ਤੇ ਨਾਲ ਵੀ ਉਹਦੀ visualization ਦੀ ਟੈਕਨੀਕ ਹੈ ਨਾ, ਤਾਂ ਕੀ ਉਹਦੇ ਬਾਰੇ ਉਹ ਬੋਲਦਾ, ਇਹ ਚੀਜ਼ ਭਰ ਕੇ ਦੇਖ ਲਿਓ। ਜਾਂ ਵਿਰਾਟ ਕੋਹਲੀ ਦਾ ਤੁਸੀਂ ਭਰ ਕੇ ਦੇਖ ਲਿਓ ਉਹਦਾ ਨਾਮ ਤੇ visualization ਬਾਰੇ, ਤਾਂ ਉਹ ਪ੍ਰੋਪਰ ਤੁਹਾਡੇ ਸਾਹਮਣੇ ਉਹ ਇੰਟਰਵਿਊ ਖੁੱਲ ਜਾਊਗਾ, ਤੁਸੀਂ ਉਸ ਨੂੰ ਵੀ ਸੁਣਿਓ, ਜ਼ਰੂਰ ਸੁਣਿਓ।
ਸੋ ਅਗਰ ਦੇਖਿਆ ਜਾਵੇ ਹੁਣ ਉਹ ਪੜ੍ਹੇ ਲਿਖੇ ਨੇ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਉਹ ਅਨਪੜ੍ਹ ਨੇ ਤੇ ਉਹਨਾਂ ਨੂੰ ਸੋਚ ਸਮਝ ਨਹੀਂ ਹੈਗੀ ਵੀ ਇਹ ਚੀਜ਼ ਕਿਵੇਂ ਹੈ ਜਾਂ ਕਿਵੇਂ ਨਹੀਂ ਆ, ਬਟ ਫਰਕ ਇੰਨਾ ਕਿ ਉਹ ਆਪਣੇ ਆਪ ਨੂੰ ਹੌਸਲਾ ਦਿੰਦੇ ਨੇ, ਮੋਟੀਵੇਟ ਕਰਦੇ ਨੇ ਤੇ ਉਹਨਾਂ ਦਾ ਰਿਜ਼ਲਟ ਉਹਨੂੰ ਸੌ ਪਰਸੈਂਟ ਮਿਲਦਾ। ਤਾਂ ਫਿਰ ਕੀ ਆਪਾਂ ਨਹੀਂ ਇਹ ਚੀਜ਼ ਕਰ ਸਕਦੇ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਲੋੜ ਹੈ ਹੌਸਲੇ ਦੀ, ਹਿੰਮਤ ਦੀ। ਅੱਜ ਦੇ ਟਾਈਮ ਦੇ ਵਿੱਚ ਆਪਾਂ ਕਿਸੇ ਤੋਂ ਉਮੀਦ ਨਹੀਂ ਕਰ ਸਕਦੇ ਵੀ ਕੋਈ ਦੂਸਰਾ ਆ ਕੇ ਆਪਾਂ ਨੂੰ ਖੁਸ਼ ਕਰੂਗਾ, ਕੋਈ ਸਮਝਾਊਗਾ, ਕਿਉਂਕਿ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ। ਹਰ ਇੱਕ ਇਨਸਾਨ ਆਪਣੀ ਲਾਈਫ ਦੇ ਵਿੱਚ ਬਿਜ਼ੀ ਆ, ਹਰ ਇੱਕ ਇਨਸਾਨ ਆਪਣੀ ਲਾਈਫ ਦੇ ਵਿੱਚ ਕੁਝ ਕਰਨਾ ਚਾਹੁੰਦਾ। ਸੋ ਅੱਜ ਦੇ ਟਾਈਮ ਦੇ ਵਿੱਚ ਟਾਈਮ ਹੀ ਨਹੀਂ ਹੈ ਕਿਸੇ ਦੂਜੇ ਲਈ ਕੁਝ ਕਰਨ ਦੀ, ਦੂਜੇ ਲਈ ਕੁਝ ਸਮਝਣ ਦੀ, ਕੁਝ ਸਮਝਾਉਣ ਦੀ। ਸੋ ਆਪਾਂ ਨੂੰ ਆਪਣੇ ਲਈ ਆਪ ਹੀ ਕਰਨਾ ਪਵੇਗਾ ਜੋ ਕਰਨਾ ਪਵੇਗਾ। ਸੋ ਉਹਦੇ ਲਈ ਬੈਸਟ ਚੀਜ਼ ਹੈ, ਇੱਕ ਤਾਂ ਜ਼ਰੂਰ ਸਵੇਰੇ ਉੱਠ ਕੇ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਵੀ ਸਾਡੀ ਸੋਚ ਜਿਹੜੀ ਬਹੁਤ ਜ਼ਿਆਦਾ ਪੋਜ਼ਿਟਿਵ ਹੁੰਦੀ ਆ। ਬਾਕੀ ਦਿਨੇ ਜਦੋਂ ਵੀ ਕਦੇ ਤੁਹਾਡਾ ਮਨ ਡੋਲਦਾ ਤਾਂ Law of attraction the technique ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਇਹਦੇ ਨਾਲ ਤੁਸੀਂ ਆਪਣੇ ਮਾਈਂਡ ਨੂੰ ਗਾਈਡ ਕਰਨਾ ਹੈ, ਤੁਸੀਂ ਆਪਣੀ ਜਿਹੜਾ ਸਬਕੌਂਸ਼ੀਅਸ ਮਾਈਂਡ ਆ ਉਹਨੂੰ ਤੁਸੀਂ ਸਮਝਾਉਣਾ ਵੀ ਕੀ ਚੀਜ਼ ਤਾਂ ਸੋਚਣੀ ਹੈ ਤੇ ਕੀ ਨਹੀਂ ਸੋਚਣੀ ਆ, ਠੀਕ ਹੈ। ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਮੈਂ ਨਹੀਂ ਕਰ ਸਕਦਾ, ਮੇਰਾ ਮਨ ਡਰ ਰਿਹਾ, ਇਹਨਾਂ ਸ਼ਬਦਾਂ ਦੇ ਇਸਤੇਮਾਲ ਹੀ ਨਹੀਂ ਕਰੋ, ਕਿਉਂਕਿ ਇਹ ਤੁਹਾਡੇ ਅੰਦਰ ਹੋਰ ਜ਼ਿਆਦਾ ਡਰ ਪੈਦਾ ਕਰਦੇ ਨੇ ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ। ਜਿਹੜੇ ਕੰਮ ਦੇ ਵਿੱਚ ਤੁਸੀਂ ਪਹਿਲੇ ਡਰੀ ਜਾਂਦੇ ਹੋ ਨਾ, ਉਹਦੇ ਵਿੱਚ ਤੁਸੀਂ ਫੇਲ ਹੋਣਾ ਇਹ ਤੈਅ ਹੁੰਦਾ। ਲੇਕਿਨ ਜਿਹੜੇ ਕੰਮ ਨੂੰ ਤੁਸੀਂ ਕੌਨਫੀਡੈਂਸ ਦੇ ਨਾਲ ਕਰਦੇ ਹੋ, ਤੁਸੀਂ ਇੱਕ ਚੰਗੀ ਸੋਚ ਦੇ ਨਾਲ ਕਰਦੇ ਹੋ, ਕੰਮ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਤੁਸੀਂ ਉਸ ਕੰਮ ਦੇ ਵਿੱਚ ਵੀ ਸੌ ਪਰਸੈਂਟ ਦੇਵੋ, ਆਪਾਂ ਇਹ ਨਹੀਂ ਕਹਿੰਦੇ ਵੀ ਕੰਮ ਨਹੀਂ ਕਰਨਾ, ਉਸ ਦੇ ਵਿੱਚ ਸੌ ਪਰਸੈਂਟ ਦਿਓ, ਪਰ ਜੇ ਤੁਹਾਡੀ ਅੰਦਰੋਂ ਸੋਚ ਪੋਜ਼ਿਟਿਵ ਹੈ ਨਾ, ਤੁਸੀਂ ਅੰਦਰੋਂ ਪੂਰੇ ਹੌਸਲੇ ਦੇ ਵਿੱਚੋਂ ਵੀ ਹਾਂ ਮੈਂ ਕਰ ਸਕਦਾ, ਤਾਂ ਫਿਰ ਤੁਸੀਂ ਦੇਖਿਓ ਵੀ ਤੁਹਾਡਾ ਉਹ ਕੰਮ ਸੌ ਪਰਸੈਂਟ ਹੋਵੇਗਾ, ਤੁਸੀਂ ਉਸ ਵਿੱਚ ਸੌ ਪਰਸੈਂਟ ਕਾਮਯਾਬ ਹੋਵੋਗੇ, ਨਾ ਅੱਸੀ ਨਾ ਨੱਬੇ, ਸੌ ਪਰਸੈਂਟ ਕਾਮਯਾਬ ਹੋਵੋਗੇ ਔਰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਉਸ ਕੰਮ ਦੇ ਵਿੱਚ ਆਪਣੇ ਆਪ ਨੂੰ ਨਿਖਾਰ ਸਕਦੇ ਹੋ। ਦੇਖੋ ਕਿਸ ਤਰੀਕੇ ਨਾਲ ਦਲਜੀਤ ਦੁਸਾਂਝ ਤੇ ਵਿਰਾਟ ਕੋਹਲੀ ਜਿਹੜੇ ਆ ਇਸ ਟੈਕਨੀਕ ਦਾ ਇਸਤੇਮਾਲ ਕਰਦੇ ਆ। ਕੋਈ ਇਹਦੇ ਵਿੱਚ ਆਪਾਂ ਪੈਸਾ ਨਹੀਂ ਖਰਚਣਾ, ਕੋਈ ਆਪਾਂ ਕਿਸੇ ਬਾਬੇ ਕੋਲੇ ਨਹੀਂ ਜਾਣਾ, ਕੋਈ ਆਪਾਂ ਸਾਧੂ ਸੰਤ ਕੋਲੇ ਨਹੀਂ ਜਾਣਾ, ਆਪਾਂ ਸਿਰਫ ਬੈਠਣਾ ਦੋ ਦਸ ਪੰਜ ਦਸ ਮਿੰਟ, ਦੋ ਮਿੰਟ ਆਪਣੇ ਆਪ ਨੂੰ ਬੈਠੋ, ਕਨਸੈਂਟਰੇਟ ਕਰੋ, ਆਪਣਾ ਧਿਆਨ ਇੱਥੇ ਟਿਕਾਓ, ਆਪਣੀ ਸੋਚ ਨੂੰ ਲਿਆ ਕੇ ਇੱਕ ਜਗ੍ਹਾ ਤੇ ਕੇਂਦਰਿਤ ਕਰੋ, ਨੈਗੇਟਿਵ ਸੋਚਾਂ ਤੋਂ ਆਪਣੇ ਆਪ ਨੂੰ ਬਾਹਰ ਕਰੋ। ਪੁਰਾਣੇ ਟਾਈਮ ਦੇ ਵਿੱਚ ਜੋ ਮਹਾਂਪੁਰਸ਼ ਜਾਂ ਆਪਾਂ ਰਿਸ਼ੀ ਮੁਨੀ ਕਹਿ ਸਕਦੇ ਹਾਂ, ਜੋ ਸਮਾਧੀਆਂ ਲਾਉਂਦੇ ਸੀ, ਉਹ ਹਮੇਸ਼ਾ ਧਿਆਨ ਕੇਂਦਰਿਤ ਕਰਦੇ ਸੀ ਇਸ ਜਗ੍ਹਾ ਤੇ। ਅੱਜ ਦੇ ਟਾਈਮ ਦੇ ਵਿੱਚ ਤਾਂ ਖੈਰ ਕੋਈ ਰਿਸ਼ੀ ਮੁਨੀ ਆਪਾਂ ਕਹਿ ਨਹੀਂ ਸਕਦੇ ਵੀ ਕੋਈ ਇੰਨੇ ਹੈ, ਬਹੁਤ ਹੀ ਗਿਣਵੇਂ ਚੁਣਵੇਂ ਲੋਕ ਨੇ ਜੋ ਸੰਤ ਮਹਾਂਪੁਰਸ਼ ਜੋ ਉਨੀ ਸਮਾਧੀ ਲਾਉਂਦੇ ਨੇ, ਜੋ ਗੁਰੂ ਸਾਹਿਬ ਨੂੰ ਓਨਾ ਧਿਆਉਂਦੇ ਨੇ, ਹਨਾ। ਸੋ ਉਹ ਵੀ ਇਸੇ ਟੈਕਨੀਕ ਦਾ ਇਸਤੇਮਾਲ ਕਰਕੇ ਹੀ ਤਾਂ ਉਹ ਵੀ ਤਾਂ Law of attraction ਕਰਦੇ ਸੀ, ਉਹ ਵੀ ਤਾਂ ਆਪਣੇ ਮਾਈਂਡ ਨੂੰ ਆਰਡਰ ਦਿੰਦੇ ਸੀ ਵੀ ਤੂੰ ਨੈਗੇਟਿਵ ਚੀਜ਼ਾਂ, ਦੁਨਿਆਵੀ ਚੀਜ਼ਾਂ ਤੋਂ ਬਾਹਰ ਕੱਢ ਕੇ ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਉਹਨੂੰ ਜੋੜਦੇ ਸੀ। ਤਾਂ ਉਹ ਵੀ ਤਾਂ visualization ਹੁੰਦਾ ਸੀ, ਉਹ ਵੀ ਬੰਦ ਅੱਖਾਂ ਦੇ ਨਾਲ ਉਹ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਸੀ, ਤਾਂ ਉਹ ਵੀ ਤਾਂ visualization ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਅੱਜ ਦੀ ਵੀਡੀਓ ਦੇ ਵਿੱਚ ਮਤਲਬ ਕਿ ਮੇਰੀ ਕੋਸ਼ਿਸ਼ ਰਹੀ ਹੈ ਕਿ ਮੈਂ ਤੁਹਾਡੇ ਸਾਰੇ ਡਾਊਟਸ ਕਲੀਅਰ ਕਰ ਸਕਾਂ। ਸੋ ਮੈਂ ਇੱਕ ਵਾਰੀ ਫੇਰ ਕਹਿੰਦੀ ਹਾਂ, ਕੋਈ ਵੀ ਇਹ ਵਹਿਮ ਭਰਮ ਨਹੀਂ ਆ ਤੇ ਕੋਈ ਇਹਦੇ ਵਿੱਚ ਆਪਾਂ ਟੋਣਾ ਟੋਟਕਾ ਨਹੀਂ ਕਰਨਾ ਕੋਈ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਗੁਰਬਾਣੀ ਜਪਣੀ ਛੱਡ ਦੇਣੀ ਹੈ। ਗੁਰਬਾਣੀ ਸਭ ਤੋਂ ਉੱਪਰ ਆ, ਸਾਇੰਸ ਤੋਂ ਉੱਪਰ ਆ, ਪੂਰੀ ਦੁਨੀਆ ਤੋਂ ਉੱਪਰ ਹੈ। ਗੁਰੂ ਸਾਹਿਬ ਹੀ ਸਭ ਕੁਝ ਚਲਾਉਂਦੇ ਨੇ, ਸ੍ਰਿਸ਼ਟੀ ਨੂੰ, ਯੂਨੀਵਰਸ ਨੂੰ ਪਰਮਾਤਮਾ ਹੀ ਚਲਾਉਂਦਾ। ਸੋ ਹਮੇਸ਼ਾ ਉਹਨਾਂ ਨੂੰ ਆਪਾਂ ਜ਼ਰੂਰ ਧਿਆਉਣਾ, ਉਹਨਾਂ ਦੇ ਨਾਲ ਜੁੜੇ ਰਹਿਣਾ, ਕਿਉਂਕਿ ਗੁਰਬਾਣੀ ਸਾਨੂੰ ਇਨਸਾਨ ਬਣਾਈ ਰੱਖਦੀ ਹੈ, ਗੁਰਬਾਣੀ ਸਾਨੂੰ ਹੰਕਾਰ ਤੋਂ ਦੂਰ ਰੱਖਦੀ ਹੈ ਤੇ ਗੁਰਬਾਣੀ ਸਾਨੂੰ ਇੱਕ ਚੰਗਾ ਇਨਸਾਨ ਬਣਾ ਕੇ ਰੱਖਦੀ ਹੈ। ਸੋ ਪਰਮਾਤਮਾ ਦਾ ਲੜ ਕਦੇ ਨਹੀਂ ਛੱਡਣਾ। ਹਾਂ, ਦੇਖੋ, ਜੇ ਉਸ ਦੇ ਨਾਲ ਆਪਾਂ ਐਕਸਟਰਾ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਵਾਸਤੇ ਕੁਝ ਕਰਦੇ ਹਾਂ ਤਾਂ ਉਹਦੇ ਵਿੱਚ ਕੁਝ ਗਲਤ ਨਹੀਂ ਹੈ। ਸੋ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।